ਸਭ ਤੋਂ ਪਹਿਲਾਂ ਤਾਂ ਜੀ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਔਰ ਤਰਨਤਾਰਨ ਦੇ ਸਾਰੇ ਵੋਟਰਸ, ਮੇਰੀਆਂ ਭੈਣਾਂ, ਸਾਡੇ ਵੀਰ, ਮਾਤਾਵਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਹੋਏ ਕੰਮਾਂ ਤੇ ਮੋਹਰ ਲਗਾਈ ਹੈ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਹਰ ਰੋਜ਼ ਲੋਕ ਹਿੱਤਾਂ ਦੇ ਵਿੱਚ ਫੈਸਲੇ ਲੈ ਰਹੇ ਆ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਜੀ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਸ਼ੈਰੀ ਜੀ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਨੇ ਜਿਨ੍ਹਾਂ ਨੇ ਤਰਨਤਾਰਨ ਦਾ ਜਿਹੜੀ ਸਾਂਭੀ ਹੋਈ ਸੀਗੀ ਸਾਡੀ ਚੋਣ ਕੈਂਪੇਨ, ਮੈਂ ਉਹਨਾਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਸਾਡੇ ਇੱਕ ਇੱਕ ਪਾਰਟੀ ਦੇ ਵਲੰਟੀਅਰ ਸਾਹਿਬਾਨ ਜਿਨ੍ਹਾਂ ਨੇ ਮਿਹਨਤ ਕੀਤੀ, ਅੱਜ ਉਹ ਮਿਹਨਤ ਜਿਹੜਾ ਹੈਗਾ ਆਪਣਾ ਰੰਗ ਲੈ ਕੇ ਆਈ ਹੈ ਔਰ ਬਹੁਤ ਅੱਛੇ ਮਾਰਜਨ ਦੇ ਨਾਲ ਤਰਨਤਾਰਨ ਦੀ ਸੀਟ ਲੋਕਾਂ ਨੇ ਜਿਤਾ ਕੇ, ਤਰਨਤਾਰਨ ਵਾਸੀਆਂ ਨੇ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈ ਹੈ। ਅਸੀਂ ਸਭ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਔਰ ਮੈਂ ਖਾਸ ਤੌਰ ਤੇ ਮਹਿਲਾ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਮੇਰੀ ਸਾਰੀਆਂ ਮਹਿਲਾ ਵਿੰਗ ਦੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਹੈਗਾ ਤਰਨਤਾਰਨ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀ ਡਿਊਟੀ ਲੱਗੀ, ਉਹਨਾਂ ਨੇ ਆਪਣੀਆਂ ਡਿਊਟੀ ਦਿਨ ਰਾਤ ਦਾ ਜਿਹੜਾ ਨਾ ਦੇਖ ਕੇ ਬਹੁਤ ਕੜੀ ਜਿਹੜੀ ਹੈਗੀ ਹੈ ਮਿਹਨਤ ਕੀਤੀ ਔਰ ਪਿੰਡ ਪਿੰਡ ਦੇ ਵਿੱਚ ਜਾ ਕੇ ਇੱਕ ਇੱਕ ਸ਼ਹਿਰ ਦੇ ਵਿੱਚ ਸਾਡੇ ਵਲੰਟੀਅਰ ਸਾਹਿਬਾਨਾਂ ਨੇ, ਸਾਡੇ ਸਾਰੇ ਜਿੰਨੇ ਤਰਨਤਾਰਨ ਦੇ ਸਾਡੇ ਵੋਟਰ ਸੀਗੇ, ਸਾਰਿਆਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਔਰ ਇਹ ਇਸ ਗੱਲ ਦੀ ਗਵਾਹੀ ਭਰਦਾ ਕਿ ਸਾਡੇ ਪੰਜਾਬ ਵਾਸੀ ਸਾਡੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਨੇ ਔਰ ਲੋਕ ਹਿੱਤਾਂ ਦੇ ਵਿੱਚ ਜਿਹੜੇ ਫੈਸਲੇ ਲਿੱਤੇ ਜਾ ਰਹੇ ਹੈ, ਉਹਨਾਂ ਤੋਂ ਖੁਸ਼ ਹੈ। ਪੰਜਾਬ ਸਰਕਾਰ ਨੇ ਜਿੰਨੇ ਸਕੂਲ ਬਣਾਏ, ਮੁਹੱਲਾ ਕਲੀਨਿਕਾਂ ਬਣਾਈਆਂ ਔਰ ਸਾਡੇ ਜਿਹੜੇ ਹੈਗੇ ਆ ਹੋਰ ਕੰਮ, ਚਾਹੇ ਉਹ ਸੜਕ ਸੁਰੱਖਿਆ ਫੋਰਸ ਹੋ ਗਈ, ਸੜਕਾਂ ਦਾ ਕੰਮ ਹੋ ਗਿਆ, ਉਹਨਾਂ ਸਾਰਿਆਂ ਤੋਂ ਬਹੁਤ ਖੁਸ਼ ਨੇ। ਔਰ ਅਸੀਂ ਇੱਕ ਵਾਰ ਫਿਰ ਸਾਰੀ ਸਾਡੇ ਮੋਗਾ ਦੀ ਟੀਮ, ਸਾਡੇ ਤਰਨਤਾਰਨ ਦੇ ਇੱਕ ਇੱਕ ਵੋਟਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਮੈਡਮ, ਅੱਗੇ ਕਿਹੜੇ ਕੰਮਾਂ ਨੂੰ ਤਰਜੀਹ ਰਹੇਗੀ?
ਹੁਣ ਜੀ ਸਾਡੇ ਸਰਕਾਰ ਵੱਲੋਂ ਜਿਹੜਾ ਹੈਗਾ ਉਹ 10 ਲੱਖ ਰੁਪਏ ਦਾ ਬੀਮਾ ਯੋਜਨਾ ਜਿਹੜੀ ਸਟਾਰਟ ਕਰਨ ਜਾ ਰਹੀ ਹੈ, ਜਿਹੜੇ ਪੰਜਾਬ ਦੇ ਇੱਕ ਇੱਕ ਨਿਵਾਸੀ ਦੇ ਲਈ ਹੋਏਗੀ, ਚਾਹੇ ਕਿਸੇ ਦੀ 1 ਰੁਪਏ ਇਨਕਮ ਹੈ, ਚਾਹੇ 100 ਰੁਪਈਆ, ਚਾਹੇ ਲੱਖ ਰੁਪਈਆ। ਪੰਜਾਬ ਦਾ ਵੋਟਰ ਕਾਰਡ ਹੋਣਾ ਜ਼ਰੂਰੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਸਿਹਤ ਤੇ ਐਜੂਕੇਸ਼ਨ ਹੁੰਦੀ ਹੈ। ਤੁਹਾਡੇ ਸਭ ਦੇ ਸਾਹਮਣੇ ਪੰਜਾਬ ਸਰਕਾਰ ਵੱਲੋਂ ਸਕੂਲਾਂ ਦੀ ਨੁਹਾਰ ਬਦਲੀ ਗਈ ਹੈ। ਸਾਡੇ ਅਗਰ ਹਲਕੇ ਦੀ ਗੱਲ ਕਰੀਏ ਤਾਂ ਚਾਰ ਨਵੇਂ ਸਕੂਲ ਜਿਹੜੇ ਅਸੀਂ ਨੀਹਾਂ ਪੁੱਟ ਕੇ, ਕੋਈ ਇੱਕ ਅੱਧਾ ਕਮਰਾ ਨਹੀਂ, ਨੀਹਾਂ ਪੁੱਟ ਕੇ ਕਮਰੇ ਸਕੂਲ ਤਿਆਰ ਕੀਤੇ ਆ ਡਬਲ ਸਟੋਰੀ। ਚਾਰ ਸਾਡੇ ਸਕੂਲ ਬਣ ਕੇ ਤਿਆਰ ਹੋ ਚੁੱਕੇ ਆ, ਦੋ ਸਕੂਲ ਸਾਡੇ ਪਾਸ ਹੋ ਗਏ ਆ। ਸਕੂਲ ਆਫ ਐਮੀਨੈਂਸ ਜਿਹੜੇ ਹੈਗੇ ਆ, ਉਹ ਬਣਾਏ ਗਏ ਆ ਹਰ ਹਲਕੇ ਦੇ ਵਿੱਚ। ਔਰ ਜਿਹੜੇ ਪੁਰਾਣੇ ਸਕੂਲ ਬਣੇ ਹੋਏ ਸੀਗੇ, ਉਹਨਾਂ 'ਚ ਜੋ ਜੋ ਚੀਜ਼ਾਂ ਚਾਹੀਦੀਆਂ ਸੀ, ਚਾਹੇ ਉਹ ਸਾਇੰਸ ਲੈਬ ਸੀਗੀਆਂ, ਮਿਡ ਡੇ ਮੀਲ ਰੂਮ ਸੀਗੇ, ਹੋਰ ਜਿਹੜੇ ਪ੍ਰੋਜੈਕਟਰਸ ਵਗੈਰਾ, ਸਾਰਾ ਕੁਝ ਮੁਹੱਈਆ ਕਰਵਾ ਕੇ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ। ਚਾਹੇ ਉਹ ਸੜਕ ਸੁਰੱਖਿਆ ਫੋਰਸ, ਪੰਜਾਬ ਪੂਰੇ ਦੇਸ਼ ਭਰ ਦੇ ਵਿੱਚ ਪਹਿਲਾ ਸੂਬਾ ਬਣਿਆ ਜਿੱਥੇ ਸੜਕ ਸੁਰੱਖਿਆ ਫੋਰਸ ਲਾਗੂ ਕੀਤੀ ਗਈ ਹੈ। ਔਰ ਖੁਦ ਬੀਜੇਪੀ ਦੇ ਲੀਡਰਸ ਨੇ ਇਸ ਵਾਰ ਉੱਥੇ ਸਦਨ ਦੇ ਵਿੱਚ ਇਸ ਗੱਲ ਦੀ ਪ੍ਰਸ਼ੰਸਾ ਕੀਤੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਐਕਸੀਡੈਂਟਲ ਡੈਥਸ ਹੁੰਦੀਆਂ ਸੀ, ਉਹਨਾਂ ਦਾ ਰੇਟ ਬਹੁਤ ਘਟ ਗਿਆ ਪਹਿਲਾਂ ਨਾਲੋਂ ਸੜਕ ਸੁਰੱਖਿਆ ਫੋਰਸ ਦੇ ਲਾਗੂ ਹੋਣ ਤੋਂ ਬਾਅਦ। ਔਰ ਸਾਡੇ ਜਿਹੜੇ ਹੈਗੇ ਆ ਸਕੂਲਾਂ ਦੀ ਗੱਲ ਕਰੀਏ, ਹੈਲਥ ਵੈਲਨੈਸ ਸੈਂਟਰ ਜਿਹੜੇ ਬਣਾਏ ਜਾ ਰਹੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮੁਹੱਲਾ ਕਲੀਨਿਕਾਂ ਬਣਾਈਆਂ ਜਾ ਰਹੀਆਂ ਨੇ, ਟਰਾਮਾ ਸੈਂਟਰ ਬਣਾਏ ਜਾ ਰਹੇ ਆ, ਨਵੇਂ ਮੈਡੀਕਲ ਜਿਹੜੇ ਹੈਗੇ ਆ, ਅਸੀਂ ਲਿਵਰ ਇੰਸਟੀਚਿਊਟ ਜਿਹੜਾ ਮੋਹਾਲੀ ਦੇ ਵਿੱਚ ਪੰਜਾਬ ਦਾ ਬਣਿਆ ਸਭ ਤੋਂ ਵੱਡਾ, ਜਿੱਥੇ ਲਿਵਰ ਕੈਂਸਰ ਦੇ ਪੇਸ਼ੈਂਟਸ ਦਾ, ਲਿਵਰ ਸਿਰੋਸਿਸ ਦੇ ਪੇਸ਼ੈਂਟਸ ਦਾ ਇਲਾਜ ਕੀਤਾ ਜਾ ਰਿਹਾ। ਸੋ ਇਹ ਸਾਡੇ ਪੰਜਾਬ ਵਾਸੀਆਂ ਲਈ ਵੱਡੀ ਸੁਗਾਤ ਆ। ਉੱਥੇ ਬੱਚਿਆਂ ਨੂੰ 56,000 ਨੌਕਰੀਆਂ ਆਲਰੇਡੀ ਪੰਜਾਬ ਸਰਕਾਰ ਬਿਨਾਂ ਕਿਸੇ ਭੇਦਭਾਵ ਦੇ ਚੁੱਕੀ ਹੈ। ਔਰ ਬਿਜਲੀ ਦੀ ਗੱਲ ਕਰੀਏ ਤਾਂ 600 ਯੂਨਿਟ ਹਰ ਘਰ ਨੂੰ, ਹਰ ਵਰਗ ਨੂੰ, ਜਿਨ੍ਹਾਂ ਦਾ 600 ਯੂਨਿਟ ਦੇ ਅੰਡਰ ਯੂਨਿਟਸ ਬਰਨ ਹੁੰਦੀਆਂ ਨੇ, ਉਹਨਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਔਰ ਖੇਤਾਂ ਨੂੰ ਜਿਹੜੀ ਬਿਜਲੀ ਹੈਗੀ ਆ, ਉਹ ਦਿਨ ਦੇ ਟਾਈਮ 10-10 ਘੰਟੇ ਰੈਗੂਲਰ ਸਪਲਾਈ ਦਿੱਤੀ ਗਈ ਹੈ। ਨਹਿਰੀ ਪਾਣੀ ਪਹੁੰਚਾਉਣ ਦੇ ਲਈ ਪਾਈਪਲਾਈਨ ਦਾ ਜਿਹੜਾ ਹੈਗਾ ਕੰਮ, ਉਹ ਚੱਲ ਰਿਹਾ ਔਰ ਨਹਿਰਾਂ ਪੱਕੀਆਂ ਕਰਵਾਈਆਂ ਜਾ ਰਹੀਆਂ ਨੇ। ਸੋ ਬਹੁਤ ਸਾਰੇ ਹਰ ਫੀਲਡ ਦੇ ਵਿੱਚ ਅਗਰ ਦੇਖੀਏ ਤਾਂ ਅਸੀਂ ਜਦੋਂ ਦੇ ਅਸੀਂ ਪਹਿਲੀ ਵਾਰ ਤਾਂ ਜ਼ਰੂਰ ਬਣੇ ਆ, ਬਟ ਮਿਹਨਤ ਸਾਡੀ ਐਮਐਲਏ ਬਣਨ ਤੋਂ ਬਾਅਦ ਜਾਰੀ ਉਸੇ ਤਰ੍ਹਾਂ ਰਹੀ ਹੈ ਕਿ ਜਿਸ ਤਰ੍ਹਾਂ ਸਾਡਾ ਐਗਜ਼ਾਮ ਹੁੰਦਾ ਔਰ ਹਰ ਰੋਜ਼ ਅਸੀਂ ਜਿਹੜੇ ਹੈਗੇ ਆ ਉਹ ਕੰਮ ਸਟਾਰਟ ਕਰਦੇ ਆ ਰਹੇ ਹਾਂ ਔਰ ਕੰਮ ਕਰਵਾ ਰਹੇ ਹਾਂ।
ਮੈਮ, ਜਿਸ ਤਰੀਕੇ ਨਾਲ ਤਰਨਤਾਰਨ ਦਾ ਚੁਣਾਵ ਚਲਾਇਆ ਗਿਆ, ਸੈਮੀ ਫਾਈਨਲ ਗਿਣਿਆ ਜਾਂਦਾ ਸੀ ਕਿਉਂਕਿ 2027 ਦੇ ਚੁਣਾਵ ਫਿਰ ਨੇੜੇ ਆ ਰਹੇ ਨੇ।
ਜੀ, ਔਰ ਮੈਂ ਤਾਂ ਜੀ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ, ਕਿਉਂਕਿ ਉਸ ਦੇ ਓਟ ਆਸਰੇ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ। ਔਰ ਪਰਮਾਤਮਾ ਸਾਨੂੰ ਜਿਹੜੀ ਹੈਗੀ ਆ ਉਹ ਹਿੰਮਤ ਦਿੰਦਾ ਕਿ ਅਸੀਂ ਉੱਠ ਕੇ ਕੰਮ ਕਰ ਸਕੀਏ। ਔਰ ਸਾਡੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ, ਸਾਡੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਨੇ ਕਦੇ ਕਿਸੇ ਕੰਮ ਦੇ ਲਈ ਮਨ੍ਹਾ ਹੀ ਨਹੀਂ ਕੀਤਾ। ਉਹਨਾਂ ਦੇ ਕੋਲ ਜਦੋਂ ਵੀ ਜਾਓ ਕਿ ਸਾਡੇ ਹਲਕੇ 'ਚ ਕੰਮ ਹੋਣ ਵਾਲਾ ਹੈ, ਤੇ ਨਾਲ ਦੀ ਨਾਲ ਜਿਹੜੀਆਂ ਹੈਗੀਆਂ ਉਹ ਫਾਈਲਾਂ ਭੇਜੀਆਂ ਜਾਂਦੀਆਂ ਨੇ। ਔਰ ਅਸੀਂ ਧੰਨਵਾਦ ਕਰਦੇ ਹਾਂ ਕਿ ਪੰਜਾਬੀਆਂ ਨੇ, ਸਾਡੇ ਪੰਜਾਬ ਵਾਸੀਆਂ ਨੇ ਜਿੰਨਾ ਸਾਨੂੰ ਪਿਆਰ ਸਤਿਕਾਰ ਸਾਡੀ ਇਲੈਕਸ਼ਨ ਵੇਲੇ ਦਿੱਤਾ ਸੀਗਾ, ਅੱਜ ਵੀ ਉਹ ਜਾਰੀ ਹੈ ਔਰ ਪਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਜੀ।
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਔਰ Tarn Taran ਦੇ ਸਾਰੇ ਵੋਟਰਸ, ਮੇਰੀਆਂ ਭੈਣਾਂ, ਸਾਡੇ ਵੀਰ, ਮਾਤਾਵਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਹੋਏ ਕੰਮਾਂ ਤੇ ਮੋਹਰ ਲਗਾਈ ਹੈ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਹਰ ਰੋਜ਼ ਲੋਕ ਹਿੱਤਾਂ ਦੇ ਵਿੱਚ ਫੈਸਲੇ ਲੈ ਰਹੇ ਆ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਜੀ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਸ਼ੈਰੀ ਜੀ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਨੇ ਜਿਨ੍ਹਾਂ ਨੇ Tarn Taran ਦਾ ਜਿਹੜੀ ਸਾਂਭੀ ਹੋਈ ਸੀਗੀ ਸਾਡੀ ਚੋਣ ਕੈਂਪੇਨ, ਮੈਂ ਉਹਨਾਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਸਾਡੇ ਇੱਕ ਇੱਕ ਪਾਰਟੀ ਦੇ ਵਲੰਟੀਅਰ ਸਾਹਿਬਾਨ ਜਿਨ੍ਹਾਂ ਨੇ ਮਿਹਨਤ ਕੀਤੀ, ਅੱਜ ਉਹ ਮਿਹਨਤ ਜਿਹੜਾ ਹੈਗਾ ਆਪਣਾ ਰੰਗ ਲੈ ਕੇ ਆਈ ਹੈ ਔਰ ਬਹੁਤ ਅੱਛੇ ਮਾਰਜਨ ਦੇ ਨਾਲ Tarn Taran ਦੀ ਸੀਟ ਲੋਕਾਂ ਨੇ ਜਿਤਾ ਕੇ, Tarn Taran ਵਾਸੀਆਂ ਨੇ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈ ਹੈ। ਅਸੀਂ ਸਭ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਔਰ ਮੈਂ ਖਾਸ ਤੌਰ ਤੇ ਮਹਿਲਾ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਮੇਰੀ ਇਹ ਸਾਰੀਆਂ ਮਹਿਲਾ ਵਿੰਗ ਦੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਹੈਗਾ Tarn Taran ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀ ਡਿਊਟੀ ਲੱਗੀ, ਉਹਨਾਂ ਨੇ ਆਪਣੀਆਂ ਡਿਊਟੀ ਔਰ ਦਿਨ ਰਾਤ ਦਾ ਜਿਹੜਾ ਨਾ ਦੇਖ ਕੇ ਬਹੁਤ ਕੜੀ ਜਿਹੜੀ ਹੈਗੀ ਹੈ ਮਿਹਨਤ ਕੀਤੀ ਔਰ ਪਿੰਡ ਪਿੰਡ ਦੇ ਵਿੱਚ ਜਾ ਕੇ, ਇੱਕ ਇੱਕ ਸ਼ਹਿਰ ਦੇ ਵਿੱਚ ਸਾਡੇ ਵਲੰਟੀਅਰ ਸਾਹਿਬਾਨਾਂ ਨੇ, ਸਾਡੇ ਸਾਰੇ ਜਿੰਨੇ Tarn Taran ਦੇ ਸਾਡੇ ਵੋਟਰ ਸੀਗੇ, ਸਾਰਿਆਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਔਰ ਇਹ ਇਸ ਗੱਲ ਦੀ ਗਵਾਹੀ ਭਰਦਾ ਕਿ ਸਾਡੇ ਪੰਜਾਬ ਵਾਸੀ ਸਾਡੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਨੇ ਔਰ ਲੋਕ ਹਿੱਤਾਂ ਦੇ ਵਿੱਚ ਜਿਹੜੇ ਫੈਸਲੇ ਲਿੱਤੇ ਜਾ ਰਹੇ ਹੈ, ਉਹਨਾਂ ਤੋਂ ਖੁਸ਼ ਹੈ। ਪੰਜਾਬ ਸਰਕਾਰ ਨੇ ਜਿੰਨੇ ਸਕੂਲ ਬਣਾਏ, ਮੁਹੱਲਾ ਕਲੀਨਿਕਾਂ ਬਣਾਈਆਂ ਔਰ ਸਾਡੇ ਜਿਹੜੇ ਹੈਗੇ ਆ ਹੋਰ ਕੰਮ, ਚਾਹੇ ਉਹ ਸੜਕ ਸੁਰੱਖਿਆ ਫੋਰਸ ਹੋ ਗਈ, ਸੜਕਾਂ ਦਾ ਕੰਮ ਹੋ ਗਿਆ, ਉਹਨਾਂ ਸਾਰਿਆਂ ਤੋਂ ਬਹੁਤ ਖੁਸ਼ ਨੇ। ਔਰ ਅਸੀਂ ਇੱਕ ਵਾਰ ਫਿਰ ਸਾਰੀ ਸਾਡੇ ਮੋਗਾ ਦੀ ਟੀਮ, ਸਾਡੇ Tarn Taran ਦੇ ਇੱਕ ਇੱਕ ਵੋਟਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਮੈਡਮ, ਅੱਗੇ ਕਿਹੜੇ ਕੰਮਾਂ ਨੂੰ ਤਰਜੀਹ ਰਹੇਗੀ?
ਹੁਣ ਜੀ ਸਾਡੇ ਸਰਕਾਰ ਵੱਲੋਂ ਜਿਹੜਾ ਹੈਗਾ ਉਹ 10 ਲੱਖ ਰੁਪਏ ਦਾ ਬੀਮਾ ਯੋਜਨਾ ਜਿਹੜੀ ਸਟਾਰਟ ਕਰਨ ਜਾ ਰਹੀ ਹੈ, ਜਿਹੜੇ ਪੰਜਾਬ ਦੇ ਇੱਕ ਇੱਕ ਨਿਵਾਸੀ ਦੇ ਲਈ ਹੋਏਗੀ, ਚਾਹੇ ਕਿਸੇ ਦੀ 1 ਰੁਪਏ ਇਨਕਮ ਹੈ, ਚਾਹੇ 100 ਰੁਪਈਆ, ਚਾਹੇ ਲੱਖ ਰੁਪਈਆ। ਪੰਜਾਬ ਦਾ ਵੋਟਰ ਕਾਰਡ ਹੋਣਾ ਜ਼ਰੂਰੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਸਿਹਤ ਤੇ ਐਜੂਕੇਸ਼ਨ ਹੁੰਦੀ ਹੈ। ਤੁਹਾਡੇ ਸਭ ਦੇ ਸਾਹਮਣੇ ਪੰਜਾਬ ਸਰਕਾਰ ਵੱਲੋਂ ਸਕੂਲਾਂ ਦੀ ਨੁਹਾਰ ਬਦਲੀ ਗਈ ਹੈ। ਸਾਡੇ ਅਗਰ ਮੋਗੇ ਹਲਕੇ ਦੀ ਗੱਲ ਕਰੀਏ ਤਾਂ ਚਾਰ ਨਵੇਂ ਸਕੂਲ ਜਿਹੜੇ ਅਸੀਂ ਨੀਹਾਂ ਪੁੱਟ ਕੇ, ਕੋਈ ਇੱਕ ਅੱਧਾ ਕਮਰਾ ਨਹੀਂ, ਨੀਹਾਂ ਪੁੱਟ ਕੇ ਕਮਰੇ ਸਕੂਲ ਤਿਆਰ ਕੀਤੇ ਆ ਡਬਲ ਸਟੋਰੀ। ਚਾਰ ਸਾਡੇ ਸਕੂਲ ਬਣ ਕੇ ਤਿਆਰ ਹੋ ਚੁੱਕੇ ਆ, ਦੋ ਸਕੂਲ ਸਾਡੇ ਪਾਸ ਹੋ ਗਏ ਆ। ਸਕੂਲ ਆਫ ਐਮੀਨੈਂਸ ਜਿਹੜੇ ਹੈਗੇ ਆ, ਉਹ ਬਣਾਏ ਗਏ ਆ ਹਰ ਹਲਕੇ ਦੇ ਵਿੱਚ। ਔਰ ਜਿਹੜੇ ਪੁਰਾਣੇ ਸਕੂਲ ਬਣੇ ਹੋਏ ਸੀਗੇ, ਉਹਨਾਂ 'ਚ ਜੋ ਜੋ ਚੀਜ਼ਾਂ ਚਾਹੀਦੀਆਂ ਸੀ, ਚਾਹੇ ਉਹ ਸਾਇੰਸ ਲੈਬ ਸੀਗੀਆਂ, ਮਿਡ ਡੇ ਮੀਲ ਰੂਮ ਸੀਗੇ, ਹੋਰ ਜਿਹੜੇ ਪ੍ਰੋਜੈਕਟਰਸ ਵਗੈਰਾ ਸਾਰਾ ਕੁਝ ਮੁਹੱਈਆ ਕਰਵਾ ਕੇ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ। ਚਾਹੇ ਉਹ ਸੜਕ ਸੁਰੱਖਿਆ ਫੋਰਸ, ਪੰਜਾਬ ਪੂਰੇ ਦੇਸ਼ ਭਰ ਦੇ ਵਿੱਚ ਪਹਿਲਾ ਸੂਬਾ ਬਣਿਆ ਜਿੱਥੇ ਸੜਕ ਸੁਰੱਖਿਆ ਫੋਰਸ ਲਾਗੂ ਕੀਤੀ ਗਈ ਹੈ ਔਰ ਖੁਦ ਬੀਜੇਪੀ ਦੇ ਲੀਡਰਸ ਨੇ ਇਸ ਵਾਰ ਉੱਥੇ ਸਦਨ ਦੇ ਵਿੱਚ ਇਸ ਗੱਲ ਦੀ ਪ੍ਰਸ਼ੰਸਾ ਕੀਤੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਐਕਸੀਡੈਂਟਲ ਡੈਥਸ ਹੁੰਦੀਆਂ ਸੀ, ਉਹਨਾਂ ਦਾ ਰੇਟ ਬਹੁਤ ਘਟ ਗਿਆ ਪਹਿਲਾਂ ਨਾਲੋਂ ਸੜਕ ਸੁਰੱਖਿਆ ਫੋਰਸ ਦੇ ਲਾਗੂ ਹੋਣ ਤੋਂ ਬਾਅਦ। ਔਰ ਸਾਡੇ ਜਿਹੜੇ ਹੈਗੇ ਆ ਸਕੂਲਾਂ ਦੀ ਗੱਲ ਕਰੀਏ, ਹੈਲਥ ਵੈਲਨੈਸ ਸੈਂਟਰ ਜਿਹੜੇ ਬਣਾਏ ਜਾ ਰਹੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮੁਹੱਲਾ ਕਲੀਨਿਕਾਂ ਬਣਾਈਆਂ ਜਾ ਰਹੀਆਂ ਨੇ, ਟਰਾਮਾ ਸੈਂਟਰ ਬਣਾਏ ਜਾ ਰਹੇ ਆ, ਨਵੇਂ ਜਿਹੜੇ ਹੈਗੇ ਆ, ਅਸੀਂ ਲਿਵਰ ਇੰਸਟੀਚਿਊਟ ਜਿਹੜਾ ਮੋਹਾਲੀ ਦੇ ਵਿੱਚ ਪੰਜਾਬ ਦਾ ਬਣਿਆ ਸਭ ਤੋਂ ਵੱਡਾ, ਜਿੱਥੇ ਲਿਵਰ ਕੈਂਸਰ ਦੇ ਪੇਸ਼ੈਂਟਸ ਦਾ, ਲਿਵਰ ਸਿਰੋਸਿਸ ਦੇ ਪੇਸ਼ੈਂਟਸ ਦਾ ਇਲਾਜ ਕੀਤਾ ਜਾ ਰਿਹਾ। ਸੋ ਇਹ ਸਾਡੇ ਪੰਜਾਬ ਵਾਸੀਆਂ ਲਈ ਵੱਡੀ ਸੁਗਾਤ ਆ। ਉੱਥੇ ਬੱਚਿਆਂ ਨੂੰ 56,000 ਨੌਕਰੀਆਂ ਆਲਰੇਡੀ ਪੰਜਾਬ ਸਰਕਾਰ ਬਿਨਾਂ ਕਿਸੇ ਭੇਦਭਾਵ ਦੇ ਚੁੱਕੀ ਹੈ। ਔਰ ਬਿਜਲੀ ਦੀ ਗੱਲ ਕਰੀਏ ਤਾਂ 600 ਯੂਨਿਟ ਹਰ ਘਰ ਨੂੰ, ਹਰ ਵਰਗ ਨੂੰ, ਜਿਨ੍ਹਾਂ ਦਾ 600 ਯੂਨਿਟ ਦੇ ਅੰਡਰ ਯੂਨਿਟਸ ਬਰਨ ਹੁੰਦੀਆਂ ਨੇ, ਉਹਨਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਔਰ ਖੇਤਾਂ ਨੂੰ ਜਿਹੜੀ ਬਿਜਲੀ ਹੈਗੀ ਆ, ਉਹ ਦਿਨ ਦੇ ਟਾਈਮ 10-10 ਘੰਟੇ ਰੈਗੂਲਰ ਸਪਲਾਈ ਦਿੱਤੀ ਗਈ ਹੈ। ਨਹਿਰੀ ਪਾਣੀ ਪਹੁੰਚਾਉਣ ਦੇ ਲਈ ਪਾਈਪਲਾਈਨ ਦਾ ਜਿਹੜਾ ਹੈਗਾ ਕੰਮ ਉਹ ਚੱਲ ਰਿਹਾ ਔਰ ਨਹਿਰਾਂ ਪੱਕੀਆਂ ਕਰਵਾਈਆਂ ਜਾ ਰਹੀਆਂ ਨੇ। ਸੋ ਬਹੁਤ ਸਾਰੇ ਹਰ ਫੀਲਡ ਦੇ ਵਿੱਚ ਅਗਰ ਦੇਖੀਏ ਤਾਂ ਅਸੀਂ ਜਦੋਂ ਦੇ ਅਸੀਂ ਪਹਿਲੀ ਵਾਰ ਤਾਂ ਜ਼ਰੂਰ ਬਣੇ ਆ, ਬਟ ਮਿਹਨਤ ਸਾਡੀ ਐਮਐਲਏ ਬਣਨ ਤੋਂ ਬਾਅਦ ਜਾਰੀ ਉਸੇ ਤਰ੍ਹਾਂ ਰਹੀ ਹੈ ਕਿ ਜਿਸ ਤਰ੍ਹਾਂ ਸਾਡਾ ਐਗਜ਼ਾਮ ਹੁੰਦਾ ਔਰ ਹਰ ਰੋਜ਼ ਅਸੀਂ ਜਿਹੜੇ ਹੈਗੇ ਆ ਉਹ ਕੰਮ ਸਟਾਰਟ ਕਰਦੇ ਆ ਰਹੇ ਹਾਂ ਔਰ ਕੰਮ ਕਰਵਾ ਰਹੇ ਹਾਂ।
ਮੈਮ, ਜਿਸ ਤਰੀਕੇ ਨਾਲ ਤਰਨਤਾਰਨ ਦਾ ਚੁਣਾਵ ਜਿਹੜਾ ਹੈਗਾ ਸੈਮੀ ਫਾਈਨਲ ਗਿਣਿਆ ਜਾਂਦਾ ਸੀ, ਕਿਉਂਕਿ 2027 ਦੇ ਚੁਣਾਵ ਫਿਰ ਨੇੜੇ ਆ ਰਹੇ ਨੇ।
ਜੀ, ਔਰ ਮੈਂ ਤਾਂ ਜੀ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ, ਕਿਉਂਕਿ ਉਸ ਦੇ ਓਟ ਆਸਰੇ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ ਔਰ ਪਰਮਾਤਮਾ ਸਾਨੂੰ ਜਿਹੜੀ ਹੈਗੀ ਆ ਉਹ ਹਿੰਮਤ ਦਿੰਦਾ ਕਿ ਅਸੀਂ ਉੱਠ ਕੇ ਕੰਮ ਕਰ ਸਕੀਏ। ਔਰ ਸਾਡੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ, ਸਾਡੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਨੇ ਕਦੇ ਕਿਸੇ ਕੰਮ ਦੇ ਲਈ ਮਨ੍ਹਾ ਹੀ ਨਹੀਂ ਕੀਤਾ। ਉਹਨਾਂ ਦੇ ਕੋਲ ਜਦੋਂ ਵੀ ਜਾਓ ਕਿ ਸਾਡੇ ਹਲਕੇ 'ਚ ਕੰਮ ਹੋਣ ਵਾਲਾ ਹੈ, ਤੇ ਨਾਲ ਦੀ ਨਾਲ ਜਿਹੜੀਆਂ ਹੈਗੀਆਂ ਉਹ ਫਾਈਲਾਂ ਭੇਜੀਆਂ ਜਾਂਦੀਆਂ ਨੇ। ਔਰ ਅਸੀਂ ਧੰਨਵਾਦ ਕਰਦੇ ਹਾਂ ਕਿ ਪੰਜਾਬੀਆਂ ਨੇ, ਸਾਡੇ ਪੰਜਾਬ ਵਾਸੀਆਂ ਨੇ ਜਿੰਨਾ ਸਾਨੂੰ ਪਿਆਰ ਸਤਿਕਾਰ ਸਾਡੀ ਇਲੈਕਸ਼ਨ ਵੇਲੇ ਦਿੱਤਾ ਸੀਗਾ, ਅੱਜ ਵੀ ਉਹ ਜਾਰੀ ਹੈ ਔਰ ਪਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਜੀ।